ਸਤਿ ਸ਼੍ਰੀ ਅਕਾਲ ਦੋਸਤੋ। ਆ ਮੇਰੇ ਹੱਥ 'ਚ ਦੋ ਅਖਬਾਰਾਂ ਨੇ। ਇਹ ਹੈਗੀ ਹੈ ਸਤਾਈ ਤਰੀਕ ਦੀ। ਇਹਦੇ 'ਚ ਟਰੰਪ ਦਾ ਬਿਆਨ ਲੱਗਿਆ, ਭਾਰਤ ਨਾਲ ਬਹੁਤ ਵੱਡਾ ਵਪਾਰ ਸੌਦਾ ਹੋਣ ਜਾ ਰਿਹਾ। ਭਾਰਤ ਨਾਲ, ਇਹਨੂੰ ਮੈਂ ਅੰਡਰਲਾਈਨ ਕਰਦਾ ਗੱਲ ਨੂੰ ਵੀ ਭਾਰਤ ਨਾਲ ਵਪਾਰ ਸੌਦਾ ਹੋਣ ਜਾ ਰਿਹਾ। ਇਹ ਹੈਗੀ ਚਾਰ ਤਰੀਕ ਦੀ ਅਖਬਾਰ। ਇਹਦੇ 'ਚ ਕੀ ਹੈ? ਟਰੰਪ ਨੇ ਭਾਰਤੀ ਮੂਲ ਦੇ ਜ਼ੋਹਰਾਨ ਮਮਦਾਨੀ ਖਿਲਾਫ ਖੋਲ੍ਹਿਆ ਮੋਰਚਾ। ਇਹ ਮੁੰਡਾ ਤੇਤੀ ਸਾਲ ਦਾ, ਇਹ ਹੇਠਲੀਆਂ ਚੋਣਾਂ 'ਚ ਜਿੱਤ ਗਿਆ ਸੈਨੇਟ ਵਗੈਰਾ, ਤੇ ਹੁਣ ਇਹ ਅਮਰੀਕਾ ਦੇ ਨਿਊਯਾਰਕ ਸ਼ਹਿਰ ਦੇ ਮੇਅਰ ਵਜੋਂ ਨਵੰਬਰ 'ਚ ਹੋਣ ਵਾਲੀ ਇਲੈਕਸ਼ਨ ਲੜਨ ਜਾ ਰਿਹਾ। ਇਹ ਗੱਲ ਸੀਗੀ ਵੀ ਸ਼ੁਰੂਆਤ ਕਰਨ ਵਾਲੀ, ਵੀ ਦੇਖ ਲਓ ਕਿੱਥੇ ਤਾਂ ਕਹਿੰਦਾ ਅਮਰੀਕਾ ਭਾਰਤ ਨਾਲ ਵੱਡਾ ਸਮਝੌਤਾ ਹੋਣ ਜਾ ਰਿਹਾ, ਬਹੁਤ ਵੱਡਾ, ਤੇ ਦੂਜੇ ਪਾਸੇ ਕਹਿੰਦਾ ਮੈਂ ਇਹਨੂੰ ਮਮਦਾਨੀ ਨੂੰ ਤੇ ਵੀ ਉਹ ਐ ਵੀ ਕਿਹਾ ਇਹਨੇ ਕਹਿੰਦਾ ਵੀ ਮੈਂ ਗੋਲੀ ਮਾਰ ਦੂੰਗਾ ਉਹਨੂੰ, ਮਰਵਾ ਦੂੰਗਾ, ਫਾਂਸੀ ਦੀ ਸਜ਼ਾ ਦੇ ਦੂੰਗਾ, ਐਵੇਂ ਦੀਆਂ ਗੱਲਾਂ। ਹੁਣ ਉਹ ਸਮਝੌਤਾ ਕੀ ਹੈ ਜਿਹਦੇ ਬਾਰੇ ਟਰੰਪ ਨੇ ਕਿਹਾ? ਆਪਾਂ ਪੜ੍ਹਦੇ ਨਹੀਂ, ਆਪਾਂ ਗੌਰ ਨਹੀਂ ਕਰਦੇ। ਇਹੋ ਜਿਹੇ ਮਸਲਿਆਂ ਤੇ ਆਪਾਂ ਨੂੰ ਥੋੜ੍ਹੀ ਜਿਹੀ ਨਿਗਾਹ ਰੱਖਣੀ ਚਾਹੀਦੀ ਹੈ। ਨੌਂ ਜੁਲਾਈ ਨੂੰ ਅਮਰੀਕਾ ਤੇ ਭਾਰਤ ਦਾ ਇੱਕ ਸਮਝੌਤਾ ਹੋਣ ਜਾ ਰਿਹਾ, ਜਿਹਦੇ ਤਹਿਤ ਇੱਕ ਦੂਜੇ ਦੇਸ਼ਾਂ ਨਾਲ ਵਪਾਰ ਹੋਊਗਾ। ਮਸਲਨ ਵਪਾਰ ਦੀ ਗੱਲ ਸੁਣ ਲਓ ਪਹਿਲਾਂ, ਮੈਂ ਸੌਖੇ ਜਿਹੇ ਢੰਗ ਨਾਲ ਸਮਝਾਉਣਾ। ਮਸਲਨ ਇਹ ਹੈ ਵੀ ਖਾਸ ਪਹਿਲੀ ਗੱਲ, ਪਹਿਲੀ ਮੱਦ ਚ ਉਹਨਾਂ ਨੇ ਇਹ ਕੀਤਾ ਵੀ ਇੱਕ ਤਾਂ ਸੋਇਆਬੀਨ, ਇੱਕ ਮੱਕੀ। ਹੁਣ ਆਪਣੇ ਤਾਂ ਇੱਕ ਹੈਕਟੇਅਰ ਚੋਂ ਚਾਰ ਪੁਆਇੰਟ ਤਿੰਨ ਟਨ ਮੱਕੀ ਉਗਦੀ ਹੈ, ਪ੍ਰਾਪਤ ਹੁੰਦੀ ਹੈ। ਅਮਰੀਕਾ 'ਚ ਗਿਆਰਾਂ ਟਨ ਪ੍ਰਾਪਤ ਹੁੰਦੀ ਹੈ। ਅਮਰੀਕਾ ਦੇ ਕਿਸਾਨਾਂ ਨੂੰ ਲੱਖਾਂ ਡਾਲਰ ਉਹਨਾਂ ਨੂੰ ਇਨਸੈਂਟਿਵ ਦਿੰਦਾ ਹੈ, ਬੋਨਸ ਦਿੰਦਾ ਹੈ। ਅਮਰੀਕਾ ਦੇ ਦੋ ਢਾਈ ਪਰਸੈਂਟ ਕਿਸਾਨ ਖੇਤੀ ਕਰਦੇ ਨੇ ਤੇ ਆਪਣਾ ਸਾਰਾ ਅਰਥਚਾਰਾ ਹੀ ਕਿਸਾਨਾਂ ਦੇ ਸਿਰ ਤੇ ਹੈ। ਸੋਇਆਬੀਨ ਦੀ ਉਹਨਾਂ ਨੇ ਗੱਲ ਕਿਉਂ ਕੀਤੀ? ਸੋਇਆਬੀਨ ਦੀ ਖੇਤੀ ਚੋਂ ਗੈਸ ਮਿਥਾਈਲ ਬਣਾ ਕੇ ਉਹਨੂੰ ਪੈਟਰੋਲ 'ਚ ਮਿਲਾ ਕੇ ਵੇਚਣ ਵਾਸਤੇ ਕੰਮ ਆਉਂਦਾ ਉਹ, ਆਪਾਂ ਨੂੰ ਪਤਾ ਸਾਰਿਆਂ ਨੂੰ, ਆਮ ਲੋਕਾਂ ਨੂੰ ਪਤਾ ਹੈ। ਤਾਂ ਹੁਣ ਤੁਸੀਂ ਦੱਸੋ ਵੀ ਸਾਡਾ ਅਰਥਚਾਰਾ ਕਿੱਥੇ ਖੜਾ ਹੈ? ਸਾਡੇ ਤਾਂ ਖੁੱਲ੍ਹੀ ਮੰਡੀ 'ਚ ਅਸੀਂ ਤਾਂ ਪਹਿਲਾਂ ਤਿੰਨ ਉਹਦੇ ਪਿੱਛੇ ਲੜ ਕੇ ਹਟੇ ਕਾਨੂੰਨਾਂ ਪਿੱਛੇ, ਤੇ ਉਹ ਕਹਿੰਦੇ ਨੇ ਖੁੱਲ੍ਹੀ ਮੰਡੀ। ਅਮਰੀਕਾ ਨੂੰ ਇਹ ਹੈ ਵੀ ਮੇਰੇ ਪੈਰ ਟਿਕ ਜਾਣ, ਸਾਡੇ ਪੈਰ ਟਿਕ ਜਾਣ ਇੰਡੀਆ ਦੀਆਂ ਮੰਡੀਆਂ 'ਚ। ਇੱਕ ਵਾਰੀ ਪੈਰ ਟਿਕ ਜੇ ਤੇ ਮੁੜ ਕੇ ਫਿਰ ਆਪਾਂ ਨੂੰ ਪਤਾ ਹੀ ਹੈ ਕਿਹਨੇ ਸੁਣਨੀ ਹੈ ਇਹ ਗੱਲ।
ਰੌਲਾ ਇੱਥੇ ਹੈ ਵੀ ਸਾਡੇ ਤਾਂ ਅੱਸੀ ਕਰੋੜ ਭਾਰਤੀ ਉਹਦੇ ਅਨਾਜ, ਸਰਕਾਰ ਮੁਫਤ ਅਨਾਜ ਦਿੰਦੀ ਹੈ ਅੱਸੀ ਕਰੋੜ ਭਾਰਤੀਆਂ ਨੂੰ, ਤੇ ਉਹ ਅਮਰੀਕਾ ਵਾਲੇ ਉਹ ਅੰਨ ਕਿੱਥੋਂ ਆਊਗਾ ਜਿਹੜਾ ਅੱਸੀ ਕਰੋੜ ਭਾਰਤੀਆਂ ਨੂੰ ਦਿੱਤਾ ਜਾਂਦਾ? ਉਹ ਜਦੋਂ ਖੁੱਲੀ ਮੰਡੀ 'ਚ ਖੁੱਲੀ ਮੰਡੀ 'ਚ ਹੀ ਵਿਕਣ ਲੱਗ ਗਈ, ਜਦੋਂ ਸਰਕਾਰੀ ਖਰੀਦ ਹੀ ਨਾ ਰਹੀ, ਉਹ ਜਿਹੜੇ ਅੱਸੀ ਕਰੋੜ ਪਰਿਵਾਰਾਂ ਨੂੰ ਅਨਾਜ ਮਿਲਦਾ ਉਹ ਕਿੱਥੋਂ ਮਿਲੂਗਾ? ਇਹ ਸਾਰੀਆਂ ਗੱਲਾਂ ਇੱਥੋਂ ਅਮਰੀਕਾ ਆਪਦੇ ਕਿਸਾਨਾਂ ਨੂੰ ਤਾਂ ਦਿੰਦਾ ਕਰੋੜਾਂ ਡਾਲਰ ਬੋਨਸ ਦਿੰਦਾ, ਤੇ ਉੱਥੇ ਖੇਤੀ ਕਿੰਨੇ ਕੁ ਲੋਕ ਕਰਦੇ ਨੇ? ਦੋ ਢਾਈ ਪਰਸੈਂਟ। ਸਾਡਾ ਅਰਥਚਾਰਾ ਹੀ ਖੇਤੀ ਤੇ ਖੜਾ। ਇਸ ਕਰਕੇ ਆਪਾਂ ਨੂੰ ਇਸ ਸਮਝੌਤੇ ਦਾ ਵਿਰੋਧ ਕਰਨਾ ਚਾਹੀਦਾ ਕਿਸੇ ਵੀ ਢੰਗ ਨਾਲ, ਬੋਲ ਕੇ, ਲਿਖ ਕੇ। ਨਹੀਂ ਫਿਰ ਆਉਣ ਵਾਲੇ ਟਾਈਮ 'ਚ ਇਸ ਗੱਲ ਦਾ ਪ੍ਰੋਬਲਮ ਆਊਗੀ, ਕਿਉਂਕਿ ਨਾ ਤਾਂ ਕੋਈ ਸਿਆਸੀ ਪਾਰਟੀ ਬੋਲ ਰਹੀ ਹੈ ਤੇ ਕਿਸਾਨ ਯੂਨੀਅਨ ਸੁਣਿਆ ਵੀ ਕਹਿੰਦੇ ਸੰਯੁਕਤ ਕਿਸਾਨ ਮੋਰਚੇ ਨੇ ਇਹਨੂੰ ਆਪਦੇ ਏਜੰਡੇ 'ਚ ਲੈ ਲਿਆ। ਬਾਕੀ ਕਿਸੇ ਸਿਆਸੀ ਪਾਰਟੀ ਨੇ, ਕਿਸੇ ਨੇ ਵੀ, ਮੈਨੂੰ ਲੱਗਦਾ ਵੀ ਉਹਨਾਂ ਦੇ ਲੀਡਰਾਂ ਦਾ ਧਿਆਨ 'ਚ ਵੀ ਨਹੀਂ ਹੋਣਾ ਇਹ ਵੀ ਉਹ ਮਸਲਾ। ਮੈਂ ਕਿਤੋਂ ਸੁਣੀ ਨਹੀਂ, ਅਖਬਾਰਾਂ ਤੋਂ ਪੜ੍ਹ ਕੇ ਮੈਂ ਇੱਧਰੋਂ ਉੱਧਰੋਂ ਜਾਣਕਾਰੀ ਇਕੱਠੀ ਕੀਤੀ ਹੈ ਵੀ ਖਬਰ ਉਹਦੇ ਮੈਂ ਪੜ੍ਹ ਲਈ ਪਹਿਲਾਂ ਅਠਾਈ ਤਰੀਕ ਨੂੰ ਤੇ ਕੱਲ੍ਹ ਵਾਲੀ ਪੜ੍ਹ ਲਈ। ਇੱਥੋਂ ਮੈਂ ਦੇਖਿਆ ਵੀ ਇਹ ਤਾਂ ਕੀ ਹੈ ਇਹ ਸਮਝੌਤਾ, ਤਾਂ ਕਰਕੇ ਇੱਧਰੋਂ ਉੱਧਰੋਂ ਜਾਣਕਾਰੀ ਇਕੱਠੀ ਕਰਕੇ ਮੈਂ ਤੁਹਾਨੂੰ ਮੋਟੇ ਜਿਹੇ ਸ਼ਬਦਾਂ 'ਚ ਦੱਸਣ ਦੀ ਕੋਸ਼ਿਸ਼ ਕੀਤੀ ਹੈ ਵੀ ਇਸ ਸਮਝੌਤੇ ਦਾ ਜਿੰਨਾ ਵਿਰੋਧ ਕੀਤਾ ਜਾਵੇ ਓਨਾ ਥੋੜ੍ਹਾ ਹੈ, ਨਹੀਂ ਤਾਂ ਸਾਡੀ ਕਿਸਾਨੀ ਨਹੀਂ, ਸਾਡੇ ਮਜ਼ਦੂਰ ਨਹੀਂ, ਸਾਡੇ ਜਿੱਥੋਂ ਮੁਫਤ ਅਨਾਜ ਮਿਲਦਾ ਪੂਰੇ ਭਾਰਤ ਦੇ ਅੱਸੀ ਕਰੋੜ ਲੋਕਾਂ ਨੂੰ, ਸਾਰੇ ਸੜਕਾਂ ਤੇ ਆ ਜਾਣਗੇ। ਸੋ ਇੰਨੀਆਂ ਕੁ ਜਾਣਕਾਰੀਆਂ ਨਾਲ ਬਾਕੀ ਕਦੇ ਫੇਰ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਦੋਸਤੋ।